ਬਾਈ ਆਹ ਦੇਖੋ, ਖਜੂਰ ਦਾ ਜਿਹੜਾ ਦਰਖਤ ਹੈ ਨਾ, ਆਹ ਦਰਖਤ ਦੇ ਵਿੱਚੋਂ ਉੱਗਿਆ, ਤਾਂ ਤੁਹਾਨੂੰ ਦਿਖਾਉਨੇ ਆ ਕਿੱਥੋਂ ਉੱਗਿਆ, ਕਿੱਥੋਂ ਆ। ਆਹ ਲਓ, ਆ ਚੱਲਦੇ ਆ ਆਪਾਂ ਅੱਗੇ। ਅਜੂਬਾ ਆ, ਦੇਖੋ ਤੁਹਾਨੂੰ ਅਜੂਬਾ ਦਿਖਾਉਂਦੇ। ਤੁਸੀਂ ਕਦੀ ਇਹ ਅਜੂਬਾ ਦੇਖਿਆ ਆ ਤਾਂ ਦੱਸਿਓ ਜ਼ਰੂਰ, ਤੇ ਕਿਹੜੇ ਗੁਰੂ ਘਰ ਇਹ ਦਰਖਤ ਆ ਉਹ ਵੀ ਜ਼ਰੂਰ ਦੱਸਿਓ। ਇਹ ਆਹ ਦੇਖੋ, ਆਪਾਂ ਦਰਖਤ ਦੇ ਵਿੱਚ ਆ ਗਏ ਤਾਂ ਆ ਜਾਂਦੀ ਇਹਦੀ ਜਿਹੜੀ ਮੇਨ ਟਾਹਣੀ ਆ ਖਜੂਰ ਦਾ। ਤੁਹਾਨੂੰ ਪਤਾ ਇੱਕੋ ਹੀ ਮੁੱਢ ਹੁੰਦਾ, ਤਾਂ ਆਹ ਦੇਖੋ ਮੁੱਢ ਆ ਗਿਆ ਜੀ, ਤੇ ਉਹ ਸਾਹਮਣੇ ਇਹਦੀ ਜੜ ਆ। ਉਹ ਜੜ ਵੀ ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ। ਇਹ ਜਿਹੜਾ ਤੁਸੀਂ ਉੱਪਰ ਮੁੱਢ ਦੇਖ ਕੇ ਆਏ ਨਾ, ਸਿਰਾ ਦਰਖਤ ਦਾ ਖਜੂਰ ਦਾ, ਉਹ ਇੱਥੋਂ ਸ਼ੁਰੂ ਹੁੰਦਾ ਜੀ। ਆਹ ਦੇਖੋ, ਉਹ ਦੇਖੋ, ਤੇ ਆਹ ਇਹਦੀ ਜੜ੍ਹਾਂ ਆ, ਆਹ ਮੇਨ ਜੜ ਆਹ ਵਾ ਜੀ ਇਹਦੀ। ਤੁਸੀਂ ਇਹ ਅਜੂਬਾ ਦੇਖਿਆ ਆ ਤੇ ਕਿਹੜੇ ਗੁਰੂ ਘਰ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਸਾਨੂੰ। ਤੇ ਬਹੁਤ ਤਗੜਾ ਦਰਖਤ ਹੈ ਇਹ ਜਿਹੜਾ। ਤੇ ਏਦਾਂ ਹੀ ਇੱਕ ਹੋਰ ਦਰਖਤ ਆ ਜਿਹੜਾ ਕਿ ਟੁੱਟ ਚੁੱਕਾ ਆ। ਆਹ ਦੇਖੋ, ਇਹ ਵੀ ਖਜੂਰ ਆ। ਆਹ ਦੇਖੋ, ਇਹਦੀ ਜੜ ਵੀ ਇੱਥੇ ਹੀ ਆ। ਇਹ ਆਹ ਖਜੂਰ ਦਾ ਦਰਖਤ ਆ ਤੇ ਜੀ ਆਹ ਇਹਦੀ ਜੜ ਆ। ਦੇਖੋ, ਇੱਥੋਂ ਸ਼ੁਰੂ ਹੁੰਦਾ ਇਹ ਵੀ ਦਰਖਤ ਦੇ ਵਿੱਚੋਂ ਦਰਖਤ ਨਿਕਲਿਆ ਹੋਇਆ। ਤੇ ਆਹ ਦੇਖੋ, ਆਹ ਜਿਹੜੀ ਜੜ ਖਜੂਰ, ਦੂਜੀ ਖਜੂਰ ਜਿਹੜਾ ਆਪਾਂ ਸਿਰਾ ਦੇਖਿਆ ਸੀਗਾ। ਇਹ ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਓ ਕਿਹਨੂੰ ਕਿਹਨੂੰ ਪਤਾ ਕਿਹੜਾ ਗੁਰੂ ਘਰ ਆ ਜਿੱਥੇ ਇਹ ਦਰਖਤ ਤੋਂ ਦਰਖਤ ਨਾਲ ਬਣਿਆ ਹੋਇਆ ਆ।